ਮੁਰਦਾਬਾਦ। ਰਿਸ਼ਵਤਖੋਰ ਐਸਡੀਓ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਰਿਸ਼ਵਤਖੋਰ ਐਸਡੀਓ ਤੇ।
ਇਹ ਤੁਸੀਂ ਦੇਖ ਸਕਦੇ ਹੋ, ਬਿਜਲੀ ਬੋਰਡ ਦੇ ਵੱਡੇ ਅਫਸਰ ਦਾ ਦਫ਼ਤਰ ਇਹਨਾਂ ਕਿਸਾਨਾਂ ਨੇ ਆਣ ਘੇਰਿਆ। ਆ ਐਸਡੀਓ ਸਾਹਿਬ ਦਾ ਦਫ਼ਤਰ ਹੈ ਔਰ ਆ ਕਿਸਾਨ ਜਿਹੜੇ ਆ ਉਹ ਡਾਂਗਾਂ 'ਚ ਝੰਡੇ ਪਾ ਕੇ ਤੇ ਐਸਡੀਓ ਦੇ ਦਰਵਾਜ਼ੇ ਅੱਗੇ ਆਣ ਬੈਠੇ ਨੇ। ਐਸਡੀਓ ਦਾ ਦਫ਼ਤਰ ਇੱਕ ਤਰ੍ਹਾਂ ਨਾਲ ਬੰਦ ਕਰ ਦਿੱਤਾ ਕਿਸਾਨਾਂ ਨੇ ਔਰ ਇਹਨਾਂ ਦਾ ਕਹਿਣਾ ਹੈ, ਤੁਸੀਂ ਦੇਖ ਸਕਦੇ ਹੋ ਆਗੂ ਬੋਲ ਰਹੇ ਨੇ, ਉਹ ਕਹਿ ਰਹੇ ਨੇ ਕਿ ਐਸਡੀਓ ਨੇ ਚਾਰ ਘਰਾਂ ਦਾ ਜਿਹੜਾ ਸਾਂਝਾ ਕਨੈਕਸ਼ਨ ਸੀ, ਇੱਕ ਬਿਜਲੀ ਮੋਟਰ ਦਾ ਕਨੈਕਸ਼ਨ, ਚਾਰ ਘਰਾਂ ਦਾ ਸਾਂਝਾ ਕਨੈਕਸ਼ਨ, ਇਹ ਕਹਿੰਦੇ ਨੇ ਐਸਡੀਓ ਨੇ ਇੱਕ ਧਿਰ ਤੋਂ ਪੈਸੇ ਲੈ ਕੇ ਤੇ ਉਹਦੇ ਨਾਂ ਕਰ ਦਿੱਤਾ ਹੈ ਤੇ ਬਾਕੀ ਤਿੰਨ ਜਿਹੜੇ ਨੇ ਉਹ ਪਾਣੀ ਤੋਂ ਵਾਂਝੇ ਕਰ ਦਿੱਤੇ ਨੇ।
ਜਿਹੜਾ ਐਸਡੀਓ ਗੁਰੂ ਸਾਹਿਬ ਹੈਗਾ ਬਿਜਲੀ ਮਹਿਕਮੇ ਦਾ, ਇਹ ਇੱਕ ਕਰਪਟ ਅਧਿਕਾਰੀ ਆ ਔਰ ਇਹਨੇ ਆਪਣੀ ਜੇਬ ਭਰਨ ਦੇ ਲਈ ਕਿਸਾਨ ਪਰਿਵਾਰਾਂ ਦੇ ਵਿੱਚ ਇੱਕ ਦੁਸ਼ਮਣੀ ਵਾਲਾ ਮਾਹੌਲ ਬਣਾਤਾ। ਉੱਥੇ ਮਾਹੌਲ ਇਸ ਤਰ੍ਹਾਂ ਦਾ ਵਿਸਫੋਟਕ ਬਣ ਗਿਆ ਕਿ ਉੱਥੇ ਬਿਲਕੁਲ ਜਿਹਨੂੰ ਕਹਿੰਦੇ ਕਿ ਇੱਕ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ।
ਔਰ ਅੱਜ ਇਹ ਕਹਿੰਦੇ ਨੇ ਕਿ ਅਸੀਂ ਇਨਸਾਫ ਲੈਣ ਵਾਸਤੇ ਆਏ ਆ। ਜਿਹੜਾ ਕੰਮ ਐਸਡੀਓ ਨੇ ਗਲਤ ਕੀਤਾ ਹੈ, ਉਹ ਜਾਂ ਤਾਂ ਉਹ ਠੀਕ ਕਰਨਗੇ ਜਾਂ ਇਹ ਕਹਿੰਦੇ ਨੇ ਸਾਡਾ ਸੰਘਰਸ਼ ਜਿਹੜਾ ਉਹ ਅੱਗੇ ਵਧੇਗਾ। ਆਪਾਂ ਆਗੂਆਂ ਦੇ ਨਾਲ ਗੱਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਜਿਹੜੇ ਕਿਸਾਨ ਨੇ ਉਹ ਐਸਡੀਓ ਦਫ਼ਤਰ ਦੇ ਬਾਹਰ ਚ ਆਣ ਕੇ ਬੈਠੇ ਨੇ ਔਰ ਧਰਨਾ ਲੱਗ ਗਿਆ, ਐਸਡੀਓ ਦਫ਼ਤਰ ਦਾ ਘਿਰਾਓ ਕਰ ਦਿੱਤਾ ਗਿਆ ਔਰ ਬਹੁਤ ਵੱਡਾ ਮਾਮਲਾ ਹੈ। ਕਿਸਾਨ ਜਥੇਬੰਦੀ ਕਹਿ ਰਹੀ ਹੈ ਕਿ ਇੱਥੇ ਬੰਦੇ ਮਰ ਸਕਦੇ ਨੇ, ਕਿਉਂਕਿ ਚਾਰ ਧਿਰਾਂ ਦਾ ਸਾਂਝਾ ਮੋਟਰ ਕਨੈਕਸ਼ਨ ਸੀਗਾ ਔਰ ਬਿਜਲੀ ਦਫ਼ਤਰ ਨੇ, ਐਸਡੀਓ ਨੇ, ਇਹ ਕਹਿੰਦੇ ਆ ਰਿਸ਼ਵਤ ਖਾ ਕੇ ਤੇ ਇਹ ਕਹਿੰਦੇ ਆ ਕਿ ਇੱਕੋ ਦੇ ਨਾਂ ਕਰ ਦਿੱਤਾ ਤੇ ਤਿੰਨ ਪਾਣੀ ਤੋਂ ਵਾਂਝੇ ਕਰ ਦਿੱਤੇ ਨੇ। ਉਹਨਾਂ 'ਚ ਮਰਨ ਮਰਾਉਣ ਦੀ ਸਥਿਤੀ ਜਿਹੜੀ ਆ ਉਹ ਬਣੀ ਪਈ ਹੈ ਕਿਸਾਨਾਂ ਦੇ ਵਿੱਚ ਔਰ ਇਹ ਕਹਿੰਦੇ ਨੇ ਸਾਰੀ ਦੀ ਸਾਰੀ ਗਲਤੀ ਜਿਹੜੀ ਆ ਉਹ ਬਿਜਲੀ ਬੋਰਡ ਦੀ ਐਸਡੀਓ ਦੀ ਹੈ। ਆਪਾਂ ਗੱਲ ਕਰਦੇ ਆ ਆਗੂਆਂ ਦੇ ਨਾਲ, ਕੀ ਹੈ ਪੂਰਾ ਮਾਮਲਾ। ਐਸਡੀਓ ਦੇ ਬਾਹਰ 'ਚ ਬੈਠੇ ਆ ਘਿਰਾਓ ਕਰਕੇ। ਇੱਧਰ ਆ ਨਾਲ ਐਸਡੀਓ ਸਾਹਿਬ ਦਾ ਰੂਮ ਹੈ, ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਐਸਡੀਓ ਸਾਹਿਬ ਦਾ ਦਫ਼ਤਰ ਹੈ, ਉਹਦਾ ਕਮਰਾ ਹੈ। ਐਸਡੀਓ ਸਾਹਿਬ ਇਸ ਟਾਈਮ ਆਪਣੇ ਕਮਰੇ 'ਚ ਹਾਜ਼ਰ ਨਹੀਂ ਗੇ, ਉਹ ਖਾਲੀ ਪਿਆ।
ਬੇਈਮਾਨ ਐਸਡੀਓ ਗੁਰੂ ਸਾਹਿਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਔਰ ਇਹ ਐਸਡੀਓ ਨੇ ਸਿਰਫ ਆਪਣੀ ਹਰਾਮ ਦੀ ਕਮਾਈ ਕਰਨ ਦੇ ਲਈ ਇੱਕ ਕਿਸਾਨ ਪਰਿਵਾਰ ਜਿਹੜਾ ਸਰਦਾਰ ਬਜ਼ੁਰਗ ਸੀ ਕਰਤਾਰ ਸਿੰਘ, ਉਹਦੇ ਕੋਲੇ 8 ਕਿੱਲੇ ਜ਼ਮੀਨ ਸੀ। ਉਹਨੇ ਤਿੰਨ ਘਰਾਂ ਨੂੰ ਜਿਹੜੀ ਸੀ 4 ਕਿੱਲੇ ਜ਼ਮੀਨ ਵੇਚੀ। 8 ਕਿੱਲੇ ਚ ਇੱਕੋ ਮੋਟਰ ਦਾ ਕਨੈਕਸ਼ਨ ਸੀ, ਉਹਨੇ ਰਜਿਸਟਰੀ ਦੇ ਵਿੱਚ 1/2 ਮੋਟਰ ਸੀ ਜਿਹੜੀ ਤਿੰਨ ਪਰਿਵਾਰਾਂ ਨੂੰ ਲਿਖ ਕੇ ਦਿੱਤੀ।
ਮਤਲਬ ਅੱਧਾ ਕਨੈਕਸ਼ਨ ਲਿਖ ਕੇ ਦੇ ਦਿੱਤਾ।
ਅੱਧਾ ਕਨੈਕਸ਼ਨ ਜਿਹੜਾ ਲਿਖ ਕੇ ਦਿੱਤਾ, ਕਿਉਂਕਿ ਜਿਹੜਾ ਬੰਦਾ ਜ਼ਮੀਨ ਖਰੀਦਦਾ ਤੇ ਪਾਣੀ ਤੋਂ ਬਿਨਾਂ ਤਾਂ ਫਸਲ ਹੋ ਹੀ ਨਹੀਂ ਸਕਦੀਗੀ, ਹਨਾ? ਗੁਰਬਾਣੀ ਨੇ ਵੀ ਕਿਹਾ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਜੀ।
ਤੋਂ ਪਾਣੀ ਕਰਕੇ ਹੀ ਉਹ ਕਿਸਾਨ ਨੇ ਜ਼ਮੀਨ ਖਰੀਦੀ ਸੀ ਵੀ ਇਹਦੇ ਚ ਮੋਟਰ ਆ ਤੇ ਅੱਧਾ ਹਿੱਸਾ ਸਾਨੂੰ ਜਿਹੜਾ ਹੈਗਾ ਉਹ ਮਿਲਣਾ, ਔਰ ਰਜਿਸਟਰੀ 'ਚ ਬਜ਼ੁਰਗ ਨੇ ਸਰਦਾਰ ਕਰਤਾਰ ਸਿੰਘ ਨੇ ਲਿਖ ਕੇ ਦਿੱਤਾ। ਪਰ ਉਹਨਾਂ ਦਾ ਲੜਕਾ ਜਿਹੜਾ ਲਾਲਾ ਕਹਿੰਦੇ ਆ, ਉਹਨੇ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨੂੰ ਪੈਸਾ ਦੇ ਕੇ 400 BC ਕਰਦੇ ਹੋਏ ਇਹਨਾਂ ਤਿੰਨ ਪਰਿਵਾਰਾਂ ਦੀ ਜਿਹੜੀ ਸੀਗੀ 1/2 ਮੋਟਰ ਸੀ, ਉਹ ਜਿਹੜੀ ਸੀ ਆਪਣੇ ਨਾਮ ਲਵਾ ਲਈ ਔਰ ਉਹ ਕਨੈਕਸ਼ਨ ਜਿਹੜਾ ਸੀਗਾ ਉੱਥੋਂ ਸ਼ਿਫਟ ਕਰਵਾ ਲਿਆ। ਕਨੈਕਸ਼ਨ ਸ਼ਿਫਟ ਹੋਣ ਦੇ ਨਾਲ ਜਿਹੜਾ ਮੋਟਰ ਦਾ ਨੰਬਰ ਸੀ ਉਹ ਵੀ ਬਦਲ ਗਿਆ। ਆਟੋਮੈਟਿਕਲੀ ਇਹਨਾਂ ਦਾ 1/2 ਅਧਿਕਾਰ ਸੀ ਜਿਹੜਾ ਤਿੰਨ ਪਰਿਵਾਰਾਂ ਦਾ, ਉਹ ਖਤਮ ਹੋ ਗਿਆ। ਹੁਣ ਉਹਨਾਂ ਦੀ ਜ਼ਮੀਨ ਜਿਹੜੀ ਆ ਪਾਣੀ ਖੁਣੋਂ ਝੋਨਾ ਲਾਉਣ ਖੁਣੋਂ ਬੈਠੇ ਹੈਗੇ ਆ, ਸੁੱਕਾ ਵਾਹਣ ਪਿਆ, ਜਿਹਦੀ ਜ਼ਮੀਨ ਬੇਆਬਾਦ ਹੋ ਗਈ ਤੇ ਉਹ ਕਿਸਾਨ ਤਾਂ ਫਿਰ ਜਿਹਨੂੰ ਕਹਿੰਦੇ ਕਿ ਅੱਤ ਦੀ ਮਾੜੀ ਹਾਲ ਦੇ ਵਿੱਚ ਜਿਹੜਾ ਸੀ ਉਹ ਬਿਲਕੁਲ ਉਹ ਆ ਗਿਆ।
ਮਰਨ ਮਰਾਉਣ ਤੇ ਉਤਰੂਗਾ।
ਐਸਡੀਓ ਦੇ ਮਾਮਲਾ ਧਿਆਨ ਚ ਆ। ਹੁਣ ਐਸਡੀਓ ਇਧਰੋਂ ਉਧਰੋਂ ਬੰਦੇ ਭੇਜਦਾ ਹੈਗਾ ਕਿ ਮੈਂ ਤੁਹਾਨੂੰ ਝੋਨੇ ਦੇ ਵਿੱਚ ਕੁੰਡੀ ਲਵਾ ਦਿੰਨਾ ਹੈਗਾ। ਯਾਨੀ ਕਿ ਜਿਹੜਾ ਐਸਡੀਓ ਬਿਜਲੀ ਮਹਿਕਮੇ ਦਾ ਖੁਦ ਕੁੰਡੀਆਂ ਲਵਾਉਣ ਵਾਸਤੇ ਕਹਿੰਦਾ ਮੈਂ ਲਵਾ ਦਿੰਨਾ ਹੈਗਾ, ਤੇ ਉਹਦੇ ਤੁਸੀਂ ਹਿਸਾਬ ਲਾ ਲਓ ਕਿ ਜਿਹੜੇ ਕਹਿੰਦੇ ਸੀ ਕਿ ਅਧਿਕਾਰੀ ਘਰੋਂ ਘਰੀ ਜਾ ਕੇ ਕੰਮ ਕਰਨਗੇ, ਆਹ ਘਰੋਂ ਘਰੀ ਕੰਮ ਜਾ ਕੇ ਇਦਾਂ ਦਾ ਕਰ ਰਹੇ ਹੈਗੇ ਆ ਕਿ ਘਰਾਂ ਦੇ ਘਰ ਜਿਹੜੇ ਆ ਕਿਸਾਨਾਂ ਦੇ ਉਜਾੜਨ ਵਾਲੇ ਪਾਸੇ ਜਿਹੜੇ ਸੀਗੇ ਤੋਰ ਤੇ। ਹੁਣ ਜਦੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਆ, ਹੁਣ ਪਤਾ ਨਹੀਂ ਐਸਡੀਓ ਬੈਠਾ ਕਿ ਭੱਜ ਗਿਆ। ਜੇ ਭੱਜ ਵੀ ਗਿਆ ਤੇ ਭੱਜ ਕੇ ਜਾਊਗਾ ਕਿੱਥੇ ਕੁ? ਜਿਹੜਾ ਬੰਦਾ ਬੇਈਮਾਨ ਆ ਤੇ ਡਰਪੋਕ ਆ, ਦਫ਼ਤਰ 'ਚ ਨਹੀਂ ਮਿਲਦਾਗਾ, ਉਹਦਾ ਕੋਈ ਘਰ ਤਾਂ ਹੋਊਗਾ, ਕੋਈ ਸਹੁਰਿਆਂ ਦਾ ਪਰਿਵਾਰ ਤਾਂ ਹੋਊਗਾ, ਕਿੱਥੇ ਕੁ ਜਾਊਗਾ? ਉਹਨੂੰ ਤਾਂ ਖਿੱਚ ਕੇ ਲਿਆਵਾਂਗੇ, ਠੀਕ ਆ। ਤੇ ਜਿਹੜੀ ਉਹਨੇ ਹਰਾਮ ਦੀ ਕਮਾਈ ਕੀਤੀ ਆ, ਉਹ ਗਲ 'ਚ ਉਂਗਲ ਮਾਰ ਕੇ ਉਹ ਬਾਹਰ ਕਢਾਵਾਂਗੇ, ਠੀਕ ਆ। ਤੇ ਜਿਵੇਂ ਮੋਟਰ ਉਹਨੇ 1/2 ਤਿੰਨ ਪਰਿਵਾਰਾਂ ਦਾ ਹਿੱਸਾ ਖੋਹਿਆ ਹੈਗਾ, ਉਹ ਉਸੇ ਤਰ੍ਹਾਂ ਉਹਨਾਂ ਦੇ ਨਾਮ ਜਿਹੜੀ ਹੈਗੀ ਆ ਉਹ ਵਾਪਸ ਲਵਾਵਾਂਗੇ। ਹੁਣ ਇਸ ਕਰਕੇ ਜਦੋਂ ਅਸੀਂ ਕਿਰਤੀ ਕਿਸਾਨੀ ਵੱਲੋਂ ਸੰਘਰਸ਼ ਵਿੱਢਿਆ ਹੈਗਾ, ਹੁਣ ਆਹ ਵੀਰ ਸਾਨੂੰ ਇੱਥੇ ਧਰਨੇ ਤੇ ਮਿਲਿਆ ਕੌਰ ਸਿੰਘ ਵਾਲੇ ਤੋਂ, ਇਹ ਕਹਿੰਦਾ ਕਿ 20,000 ਰੁਪਈਆ ਮੇਰੇ ਤੋਂ ਘਰੇ ਜਾ ਕੇ ਮੰਗੀ ਜਾਂਦਾ ਹੈਗਾ।
ਦੇਖੋ ਜੀ, ਮੇਰੇ ਕੋਲੇ ਕੰਮ ਮੇਰਾ ਸੀਗਾ ਟ੍ਰਾਂਸਫਾਰਮਰ ਦਾ ਜੀ, ਠੀਕ ਹੈ। ਮੈਂ ਇਹਦੇ ਕੋਲੇ ਆਇਆ, ਮੈਨੂੰ ਕਹਿੰਦਾ ਵੀ ਦੇਖੋ ਜੀ ਮੁੱਛ ਦਾ ਸਵਾਲ ਆ, ਇਹਨਾਂ ਨੇ ਇਹ ਗੱਲ ਕਹੀ ਮੈਨੂੰ ਅੱਗੋਂ, ਠੀਕ ਹੈ। ਮੈਨੂੰ ਇਹ ਸਵਾਲ ਦਿੱਤਾ, ਘਰੇ ਗਏ ਜੀ, ਮੌਕਾ ਚੈੱਕ ਕਰਨ ਗਏ, ਮੈਨੂੰ ਕਹਿੰਦੇ ਵੀ ਮੈਂ ਕਿਹਾ ਜੀ ਜੇਈ ਸਾਹਿਬ ਨੂੰ ਪੈਸੇ ਦਿੱਤੀ ਬੈਠੇ ਆ, ਮੇਰਾ ਕੰਮ ਦਾ ਕੀ ਕਰੋਗੇ ਦੱਸੋ? ਕੋਈ ਜਵਾਬ ਨਹੀਂ ਦਿੱਤਾ। ਕਹਿੰਦੇ ਮੈਨੂੰ ਨਹੀਂ ਪਤਾ ਜੇਈ ਸਾਹਿਬ ਬਾਰੇ, ਤੁਸੀਂ ਮੇਰੇ ਨਾਲ ਗੱਲ ਕਰੋ। ਮੈਂ ਕਿਹਾ ਦੱਸੋ ਜੀ, ਅਸੀਂ 20,000 ਰੁਪਇਆ ਦੇਵੋਗੇ ਤਾਂ ਮੈਂ ਤੁਹਾਡਾ ਕੰਮ ਕਰ ਦੂੰਗਾ ਜੀ, ਠੀਕ ਹੈ ਜੀ। ਇਹਦਾ ਇਹ ਕੰਮ ਆ ਜੀ, ਦੇਖੋ ਪੈਸੇ ਤੋਂ ਬਿਨਾਂ ਕੋਈ ਵੀ ਕੰਮ ਇਹ ਕਰਦਾ ਨਹੀਂਗਾ ਜੀ। ਮੈਨੂੰ ਲਗਭਗ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਕੋਰ ਸਿੰਘ ਵਾਲਾ ਜੀ।
ਤੁਹਾਡਾ ਕੀ ਨਾਂ ਹੈ, ਕਿਹੜਾ ਪਿੰਡ? ਅੱਛਾ ਜੀ।
ਹੁਣ ਇਹ ਵੀਰ ਤਾਂ ਸਾਨੂੰ ਇੱਥੇ ਧਰਨੇ ਤੇ ਮਿਲਿਆ, ਇਹਦਾ ਮਤਲਬ ਆ ਕਿ ਇਹ ਬੰਦੇ ਨੇ ਤੇ ਅੱਤ ਚੱਕੀ ਹੋਈ ਹੈਗੀ ਆ।
ਹਾਂ,
ਤੇ ਜਿਹੜੇ ਇਹ ਕਹਿੰਦੇ ਸੀਗੇ ਕਿ ਬਾਈ ਇਮਾਨਦਾਰ ਸਰਕਾਰ ਆ, ਬਦਲਾਅ ਆ ਗਿਆ, ਸਾਨੂੰ ਦੱਸੋ, ਤੇ ਸਾਨੂੰ ਤਾਂ ਦੱਸਦੇ ਨੂੰ ਹਫਤਾ ਹੋ ਗਿਆ।
ਬਹੁਤ ਹੀ ਜ਼ਿਆਦਾ ਤੰਗ ਕਰਦਾ ਜੀ।
ਇਹ ਐਸਡੀਓ ਤੇ ਕੋਈ ਕਾਰਵਾਈ ਹੋਈ? ਤੇ ਕੀ ਇਹ ਐਸਡੀਓ ਹੈਗਾ ਕੱਲਾ ਪੈਸੇ ਖਾਂਦਾ? ਨਹੀਂ, ਇਹ ਉੱਪਰ ਤੱਕ ਬਿਜਲੀ ਮਹਿਕਮਾ ਜਿਹੜਾ ਹੈਗਾ ਉਹਦੇ ਚੋਟੀ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਪੈਸੇ ਜਿਹੜੇ ਹੈਗੇ ਆ ਉਹ ਖਾਂਦੇ ਹੈਗੇ ਆ। ਤੇ ਅੱਜ ਤਰ੍ਹਾਂ ਤਰ੍ਹਾਂ ਦੇ ਜਿਹੜੇ ਲਾਲਚ ਹੈਗੇ ਆ ਉਹ ਦਿੱਤੇ ਜਾ ਰਹੇ ਆ ਕਿ ਅਸੀਂ ਤੁਹਾਡੀ ਕੁੰਡੀ ਲਵਾ ਦਿੰਨੇ ਆ ਜੀ, ਤਾਂ ਅਸੀਂ ਤੁਹਾਨੂੰ ਉੱਥੋਂ ਪਾਈਪਾਂ ਪਵਾ ਦਿੰਨੇ ਹੈਗੇ ਆ ਜੀ, ਠੀਕ ਆ। ਔਰ ਇਸ ਗੱਲ ਤੇ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਕਿਸਾਨ ਪਰਿਵਾਰਾਂ ਦੇ ਵਿੱਚ ਕੋਈ ਰਫੜ ਪਵੇ। ਅਸੀਂ ਉਸ ਕਿਸਾਨ ਨੂੰ ਬੈਠ ਕੇ ਵੀ ਕਿਹਾ ਕਿ ਬਈ ਤੈਨੂੰ ਜਿਹੜਾ ਇਹਦਾ ਤਿੰਨ ਪਰਿਵਾਰਾਂ ਦਾ ਤੂੰ ਹੱਕ ਮਾਰਿਆ, ਇਹ ਗੱਲ ਗਲਤ ਆ। ਤੇਰੇ ਬਜ਼ੁਰਗ ਨੇ ਇਹਨਾਂ ਨੂੰ ਜ਼ਮੀਨ ਵੇਚੀ ਆ, ਤੇਰੇ ਬਜ਼ੁਰਗ ਨੇ 1/2 ਜਿਹੜੀ ਮੋਟਰ ਦਾ ਹਿੱਸਾ ਲਿਖਾਇਆ, ਉਹ ਰਜਿਸਟਰੀ ਦੇ ਵਿੱਚ ਜਿਹੜਾ ਹੈਗਾ ਉਹ ਲਿਖਿਆ ਹੋਇਆ ਹੈਗਾ, ਠੀਕ ਆ। ਪਰ ਇਹਦੇ ਬਾਵਜੂਦ ਵੀ ਕਿਉਂਕਿ ਕੋਈ ਬਹੁਤ ਸਾਰੇ ਬੰਦੇ ਆਪਾਂ ਹੀ ਦੇਖਦੇ ਹਾਂ ਕਿ ਮਤਲਬ ਜਿਹੜੀ ਉਂਗਲਾਂ ਲਾਉਣ ਵਾਲੇ ਹੁੰਦੇ ਆ ਜਾਂ ਇਸ ਤਰ੍ਹਾਂ ਦੇ ਬੇਈਮਾਨ ਅਧਿਕਾਰੀ ਹੁੰਦੇ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਕਰ ਦਿੰਨੇ ਹੈਗੇ ਆ। ਤੇ ਹੁਣ ਇਹ ਐਸਡੀਓ ਪਹਿਲਾਂ ਰਾਜੀਨਾਮੇ ਲਈ ਬੰਦੇ ਭੇਜਦਾ ਰਿਹਾ, ਪਰ ਇੱਕ ਗੱਲ ਸਪਸ਼ਟ ਆ ਕਿ ਪਾਣੀ ਜਿਹੜਾ ਉਹ ਜ਼ਮੀਨ ਤੇ ਵੀ ਲੈਣਾ ਤੇ ਕਾਗਜ਼ਾਂ 'ਚ ਵੀ ਲੈਣਾ। ਕਾਗਜ਼ਾਂ 'ਚ ਜਿਹੜਾ 1/2 ਹਿੱਸਾ ਤਿੰਨ ਪਰਿਵਾਰਾਂ ਦਾ ਮਾਰਿਆ ਗਿਆ, ਉਹ 1/2 ਹਿੱਸਾ ਪਹਿਲਾਂ ਦੀ ਤਰ੍ਹਾਂ ਉਹਨਾਂ ਦੇ ਨਾਮ ਲੱਗੇ। ਔਰ ਜਿਹੜਾ ਇਹਨਾਂ ਤੇ ਹੁਣ ਤਾਂ ਕਾਨੂੰਨ ਬਦਲ ਗਏ, 420 ਧਾਰਾ ਹੋਰ ਹੋ ਗਈ ਆ, ਜਿਹੜੀ ਵੀ ਹੋ ਗਈ ਆ, ਉਹ ਨਵੀਂ ਧਾਰਾ ਦੀ ਜਿਹੜੀ ਹੈਗੀ ਆ ਉਹ ਆਗਾਜ਼ ਐਸਡੀਓ ਤੋਂ ਹੋਵੇ। ਤੇ ਉਸ ਗੁਰਪ੍ਰੀਤ ਸਿੰਘ ਲਾਲੇ ਤੋਂ, ਜਿਹੜਾ ਚੱਪਾ ਡਿੱਕੀ ਦਾ ਵਾਸੀ ਆ, ਜਿਨਨੇ ਤਿੰਨ ਪਰਿਵਾਰਾਂ ਦਾ, ਕਿਉਂਕਿ ਇਹਨਾਂ ਨੇ ਮਿਲ ਕੇ ਜਿਹੜੀ ਸੀਗੀ ਠੱਗੀ ਮਾਰੀ ਆ, ਮਿਲ ਕੇ ਇਹਨਾਂ ਨੇ ਰਿਕਾਰਡ ਦੇ ਵਿੱਚ ਤਿੰਨ ਪਰਿਵਾਰਾਂ ਦਾ ਜਿਹੜਾ ਮੋਟਰ ਦਾ ਹੱਕ ਸੀਗਾ ਉਹ ਖਤਮ ਕੀਤਾ ਹੈਗਾ। ਤੇ ਜੇ ਇੱਥੇ ਕੋਈ ਇਮਾਨਦਾਰ ਸਰਕਾਰ ਹੈਗੀ ਆ, ਜੇ ਇੱਥੇ ਕੋਈ ਬਦਲਾਅ ਆਇਆ ਹੈਗਾ, ਤੇ ਫਿਰ ਅਸੀਂ ਅੱਜ ਇੱਥੇ ਚੇਤਾਵਨੀ ਦੇ ਕੇ ਚੱਲੇ ਆ ਕਿ ਇਸ ਮੀਡੀਆ ਦੇ ਰਾਹੀਂ ਜਿਹੜੀ ਆ ਪੰਜਾਬ ਸਰਕਾਰ, ਬਿਜਲੀ ਮਹਿਕਮੇ ਦੇ ਉੱਚ ਅਧਿਕਾਰੀ ਨੋਟ ਕਰਨ ਤੇ ਇਸ ਕਰਪਟ ਐਸਡੀਓ ਨੂੰ, ਗੁਰੂ ਸਾਹਿਬ ਨੂੰ ਜਿਹੜਾ ਇਹਨੂੰ ਨੱਥ ਪਾਉਣ, ਇਹਦੇ ਤੇ ਬਣਦਾ ਪਰਚਾ ਕਰਨ, ਇਹਨੂੰ ਬਰਖਾਸਤ ਕਰਨ ਔਰ ਕਿਸਾਨਾਂ ਦਾ ਹੱਕ
ਤੁਹਾਡੀ ਕੀ ਮੰਗ ਐਸਡੀਓ ਤੇ ਪਰਚਾ ਕਰਨ ਦੀ ਵੀ ਹੈ?
ਹਾਂਜੀ।
ਬੇਈਮਾਨ ਬੰਦਿਆਂ ਤੇ ਪਰਚਾ ਹੀ ਹੋਣਾ ਚਾਹੀਦਾ, ਹੋਰ ਕੀ ਹੋਣਾ ਚਾਹੀਦਾ? ਜਿਹੜਾ ਬੰਦਾ, ਤੁਸੀਂ ਇਹ ਦੇਖੋ ਕਿ ਉਹਨੇ ਜਾਲਸਾਜ਼ੀ ਕੀਤੀ ਹੈ ਤਿੰਨ ਕਿਸਾਨ ਪਰਿਵਾਰਾਂ ਦਾ। ਕੀ ਹੁੰਦਾ ਕਿ ਬਿਜਲੀ ਮਹਿਕਮਾ ਜਦੋਂ ਵੀ ਕੋਈ ਕੰਮ ਕਰਦਾ, ਕੋਈ ਨੋਟਿਸ ਲਾਉਂਦਾ ਹੈਗਾ, ਕੋਈ ਅਖਬਾਰ 'ਚ ਨੋਟਿਸ ਦਿੰਦੇ, ਕੋਈ ਉਹ ਤਿੰਨ ਪਰਿਵਾਰਾਂ ਨੂੰ ਨੋਟਿਸ ਕੱਢਦੇ, ਕੋਈ ਤਿੰਨ ਪਰਿਵਾਰਾਂ ਨੂੰ ਨੋਟਿਸ ਕੋਈ ਦਿਖਾਉਂਦੇ ਸੀ ਵੀ ਆਹ ਨੋਟਿਸ ਵੀ ਇਹਨਾਂ ਨੇ ਰਿਸੀਵ ਕੀਤਾ, ਅਸੀਂ ਇਹਨਾਂ ਦਾ ਪੱਖ ਸੁਣਿਆ। ਇਹ ਤਾਂ ਨੈਚੁਰਲ ਜਸਟਿਸ ਦੇ ਵੀ ਅਗੇਂਸਟ ਆ ਨਾ। ਨੈਚੁਰਲ ਜਸਟਿਸ ਵੀ ਇਹ, ਕੁਦਰਤੀ ਨਿਆਂ ਵੀ ਇਹ ਮੰਗ ਕਰਦਾ ਕਿ ਕਿਸੇ ਦੇ ਖਿਲਾਫ ਤੁਸੀਂ ਫੈਸਲਾ ਕਰਨਾ, ਉਹਦਾ ਪੱਖ ਸੁਣੇ ਬਿਨਾਂ ਉਹਦੇ ਖਿਲਾਫ ਫੈਸਲਾ ਨਹੀਂ ਕਰ ਸਕਦੇਗੇ। ਜਿਹੜੇ ਤਿੰਨ ਕਿਸਾਨ ਪਰਿਵਾਰਾਂ ਤੋਂ ਤੁਸੀਂ ਉਹਨਾਂ ਦਾ ਮੋਟਰ ਦਾ ਹੱਕ ਖੋਹ ਲਿਆ, ਉਹਨਾਂ ਨੇ ਕਿਹਾ ਵੀ ਸਾਡਾ ਹੱਕ ਖੋਹ ਲਓ, ਤੁਸੀਂ ਉਹਨਾਂ ਦਾ ਪੱਖ ਸੁਣਿਆਗੇ ਜੇ? ਕਿਉਂਕਿ ਕਰਨਾ ਹੀ ਧੱਕਾ ਸੀ, ਉਹਨਾਂ ਦਾ ਪੱਖ ਸੁਣਦੇ ਹੀ ਕਿਉਂ? ਇਸ ਕਰਕੇ ਕਾਗਜ਼ੀ ਪੱਤਰੀ ਜਿਹੜਾ ਸੀ ਉਹਨਾਂ ਦਾ ਹੱਕ ਖੋਹ ਲਿਆ। ਉਹ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਬਈ ਇਹ ਤਾਂ ਬੰਦਾ ਜਿਹੜਾ ਹੈਗਾ ਮੋਟਰ ਆਪਦੇ ਕਿੱਲੇ 'ਚ ਕਰੀ ਜਾਂਦਾ ਹੈਗਾ, ਮੋਟਰ ਆਪਦੇ ਨਾਂ ਵੀ ਲਵਾ ਲਈ ਆ, ਕਨੈਕਸ਼ਨ ਵੀ ਜਿਹੜਾ ਹੈਗਾ ਉਹ ਸ਼ਿਫਟ ਕਰਾ ਲਿਆ, ਤਾਂ ਬਿਜਲੀ ਮਹਿਕਮੇ ਦਾ ਅਧਿਕਾਰੀ ਐਸਡੀਓ ਬਿਜਲੀ ਮੁਲਾਜ਼ਮਾਂ ਨੂੰ ਲੈ ਕੇ ਗਿਆ ਤੇ ਉਹਨਾਂ ਦੀ ਤਾਰ ਜਿਹੜੀ ਸੀਗੀ ਉੱਥੋਂ ਕੱਟ ਕੇ, ਠੀਕ ਆ, ਉਹਨਾਂ ਦੀ ਚੱਲਦੀ ਮੋਟਰ ਬੰਦ ਕਰਕੇ, ਤੇ ਜਦੋਂ ਕਿਸਾਨਾਂ ਨੇ ਇਤਰਾਜ਼ ਕੀਤਾ, ਉਹਨਾਂ ਨਾਲ ਗੁੰਡਾਗਰਦੀ ਕੀਤੀ ਆ, ਧੱਕਾ ਮੁੱਕੀ ਕਰਕੇ ਉਹਨਾਂ ਨੂੰ ਡੇਗਿਆ, ਗੱਡੀ ਉੱਤੇ ਚੜ੍ਹਾ ਦੇਣ ਲੱਗਾ ਸੀ ਤੇ ਉੱਥੋਂ ਗੱਡੀ ਭਜਾ ਕੇ ਲੈ ਆਏ ਆ। ਜਦੋਂ ਕਿਸਾਨਾਂ ਨੇ ਉਹ ਸਾਡੇ ਕੋਲੇ, ਜਥੇਬੰਦੀ ਕੋਲੇ ਪਹੁੰਚ ਕੀਤੀ ਹੈਗੀ ਆ, ਤਾਂ ਨੌਜਵਾਨ ਭਾਰਤ ਸਭਾ ਦੇ ਸਾਡੇ ਸਾਥੀ ਨੌਨਿਹਾਲ ਸਿੰਘ, ਸਾਡੇ ਜ਼ਿਲ੍ਹਾ ਮੀਤ ਪ੍ਰਧਾਨ ਰਜਿੰਦਰ ਕਿੰਗਰਾ, ਜਦੋਂ ਇਹ ਪਹਿਲੀ ਵਾਰੀ ਇੱਥੇ ਆਏ, ਇਹਨਾਂ ਨੇ ਜਦੋਂ ਐਸਡੀਓ ਨਾਲ ਫੋਨ ਤੇ ਗੱਲ ਕੀਤੀ, ਤੇ ਕਿਉਂਕਿ ਬੇਈਮਾਨ ਬੰਦਾ ਸੀ, ਉਦੋਂ ਹੀ ਉਹ ਘਬਰਾ ਗਿਆ, ਕਹਿੰਦਾ ਨਹੀਂ, ਤੁਸੀਂ ਕੇਬਲ ਲੈ ਜਾਓ ਤੇ ਮੋਟਰ ਚਲਾ ਲਓ। ਠੀਕ ਆ, ਪਰ ਉਹ ਇੱਕ ਰਾਂਦ ਜਿਹੜੀ ਹੈਗੀ ਆ, ਉਹ ਚਾਰ ਪਰਿਵਾਰਾਂ ਦੇ ਵਿੱਚ ਇਹਨੇ ਪੱਕੇ ਤੌਰ ਤੇ ਸਿਰਫ ਆਪਣੀ ਜੇਬ ਭਰਨ ਦੇ ਲਈ ਹਰਾਮ ਦੀ ਕਮਾਈ ਦੇ ਨਾਲ ਉਹ ਪਵਾਤੀ ਆ।
ਔਰ ਉੱਥੇ ਕਿਤੇ ਵੀ ਟਕਰਾਅ ਹੋ ਸਕਦਾ, ਕਿਤੇ ਵੀ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋ ਸਕਦਾ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜੇ ਤੇ ਕੀ ਐਸਡੀਓ ਜਿਹੜਾ ਹੈਗਾ ਉਹ ਪੂਰਾ ਕਰ ਸਕਦਾ ਹੈਗਾ? ਇਸ ਕਰਕੇ ਇਹਨੂੰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਹਰਕਤ ਤੋਂ ਬਾਜ਼ ਆਉਣਾ ਚਾਹੀਦਾ ਤੇ ਜੇ ਇਹ ਬਾਜ਼ ਨਹੀਂ ਆਉਂਦਾਗਾ ਤੇ ਉੱਪਰਲੇ ਅਧਿਕਾਰੀਆਂ ਨੂੰ ਇਹ ਤੇ ਜਿਹੜੀ ਕਾਰਵਾਈ ਕਰਨੀ ਚਾਹੀਦੀ ਆ। ਪਰ ਅੱਜ ਅਸੀਂ ਸਪਸ਼ਟ ਕਰਕੇ ਚੱਲੇ ਆ ਕਿ ਇਹ ਸਾਡਾ ਸੰਘਰਸ਼ ਅੱਜ ਸ਼ੁਰੂਆਤ ਹੋਈ ਆ, ਇਹਨੂੰ ਅਸੀਂ ਨਤੀਜੇ ਤੱਕ ਲੈ ਕੇ ਜਾਣਾ। ਜਿਵੇਂ ਕੋਰ ਸਿੰਘ ਵਾਲੇ ਦਾ ਨੌਜਵਾਨ ਕਿਸਾਨ ਵੀਰ ਮਿਲਿਆ, ਇਹਨੂੰ ਤੰਗ ਕੀਤਾ ਜਾ ਰਿਹਾ। ਜਿਹੜੇ ਜਿਹੜੇ ਵੀ ਬੰਦੇ ਪਰੇਸ਼ਾਨ ਆ, ਸਾਰਿਆਂ ਨੂੰ ਇਕੱਠੇ ਕਰਾਂਗੇ ਔਰ ਇਹ ਅਸੀਂ ਇਹਦੇ ਰਾਹੀਂ ਇਹ ਬਿਲਕੁਲ ਸਪਸ਼ਟ ਹੋ ਗਈ ਗੱਲ ਕਿ
ਮਤਲਬ ਜਿਹੜੇ ਜਿਹੜੇ ਵੀ ਇਹਨਾਂ ਅਧਿਕਾਰੀਆਂ ਤੋਂ ਬੰਦੇ ਪਰੇਸ਼ਾਨ ਨੇ ਜਾਂ ਤੰਗ ਨੇ, ਜੇ ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਤਾਂ ਕਿਹੜੇ ਨੰਬਰ ਤੇ ਕਰਨ?
ਅਸੀਂ ਕਹਿੰਦੇ ਕਿ 8429992567, 8429992567 ਤੇ ਸੰਪਰਕ ਕਰ ਲੈਣ। ਜਿਹੜੇ ਵੀ ਇਸ ਬਿਜਲੀ ਅਧਿਕਾਰੀ ਤੋਂ, ਕਰਪਟ ਬਿਜਲੀ ਅਧਿਕਾਰੀ ਤੋਂ ਗੁਰੂ ਸਾਹਿਬ ਇਲਾਕੇ ਦੇ ਲੋਕ ਜਿਹੜੇ ਹੈਗੇ ਆ, ਉਹ ਪਰੇਸ਼ਾਨ ਨੇ। ਜਿਵੇਂ
ਕਿਸਾਨਾਂ ਤੋਂ ਪਾਣੀ ਦਾ ਹੱਕ ਖੋਹਣ ਵਾਲਾ ਬਿਜਲੀ ਬੋਰਡ ਦਾ ਐਸਡੀਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਫ਼ਤਰ ਛੱਡ ਕੇ ਭੱਜਣ ਵਾਲਾ ਐਸਡੀਓ ਗੁਰੂ ਹਰਸਹਾਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਵੇਖ ਕੇ ਦਫ਼ਤਰ ਚੋਂ ਭੱਜਣ ਵਾਲਾ।
ਪਹੁੰਚੇ ਹਾਂ। ਜਿਸ ਤਰ੍ਹਾਂ ਇਹਨਾਂ ਨੇ ਪਿੰਡ ਮਾੜੇ ਕਲਾਂ ਤੇ ਚੱਪਾ ਡਿੱਕੀ ਦੇ ਕਿਸਾਨਾਂ ਦਾ ਪਾਣੀ ਦਾ ਹੱਕ ਖੋਹ ਕੇ ਉਹਨਾਂ ਨੂੰ ਵਾਂਝਾ ਕੀਤਾ। ਇਹ ਕੱਲਾ ਇਹ ਦੋ ਪਿੰਡਾਂ ਦੇ ਮਸਲਾ ਨਹੀਂ ਹੈ। ਇੱਥੇ ਹੁਣ ਸਾਡੇ ਕੋਲੇ ਇੱਕ ਨੌਜਵਾਨ ਪਹੁੰਚਿਆ ਹੁਣੇ ਹੁਣੇ ਵੀ ਇਸੇ ਹੀ ਐਸਡੀਓ ਨੇ 20,000 ਰੁਪਇਆ ਰਿਸ਼ਵਤ ਉਹਨਾਂ ਤੋਂ ਲਈ ਆ, ਕੋਰ ਸਿੰਘ ਵਾਲੇ ਤੋਂ, ਸੁਖਜਿੰਦਰ ਸਿੰਘ। ਇਸ ਕਰਕੇ ਇਸ ਹਮਾਮ ਦੇ ਵਿੱਚ ਹਲੇ ਹੋਰ ਬੜਾ ਕੁਛ ਇਹਨਾਂ ਦਾ ਨੰਗਾ ਹੋਣਾ ਹੈਗਾ। ਇਹ ਸਾਰਾ ਜਿਹੜਾ ਭ੍ਰਿਸ਼ਟ ਤੰਤਰ ਆ, ਇਹ ਆਮ ਲੋਕਾਂ ਨੂੰ ਲਗਾਤਾਰ ਚੂੰਡਦਾ ਹੈਗਾ।
ਦੋਸਤੋ, ਰਜਿਸਟਰੀ ਦੇਖੀ ਹੈ, ਰਜਿਸਟਰੀ ਦੇਖੀ ਹੈ ਤੇ ਇਹ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਤੇ ਬਹੁਤ ਕੁਝ ਨੇ, ਪਰ ਜਿਸਲੇ ਬੈਕ ਉਹਨਾਂ ਦੇ ਕੰਮ ਦੇਖੀਦੇ ਨੇ ਨਾ, ਉਸ ਵੇਲੇ ਪਤਾ ਚੱਲਦਾ ਹੈ ਕਿ ਇਹਨਾਂ ਦੀ ਕਹਿਣੀ ਤੇ ਕਥਨੀ ਵਿੱਚ ਕਿੰਨਾ ਫਰਕ ਹੈ। ਪਿਓ ਵੇਚੇ, ਪਿਓ ਦਾ ਹੱਕ ਸੀ ਤੇ ਪੁੱਤਰ ਦਾ ਤਾਂ ਹੱਕ ਹੀ ਨਹੀਂ ਬਣਦਾ, ਜੇ ਇਸ ਨੇ ਆਪਦਾ ਨਾਂ ਕਨੈਕਸ਼ਨ ਆਪਦੇ ਨਾਂ ਲਵਾ ਲਿਆ। ਮੇਰੇ ਦੋਸਤੋ, ਇਹ ਤੁਸੀਂ ਦੱਸਿਓ, ਇਹ ਕਾਨੂੰਨ ਹੈ ਕਿ ਪਿਓ ਜ਼ਮੀਨ ਵੇਚੇ ਔਰ ਪੁੱਤਰ ਆਪਣਾ ਜਿਹੜਾ ਹੈ ਆਪਦੇ ਨਾਂ, ਪਿਓ ਵੇਚ ਜਾਏ ਔਰ ਪੁੱਤਰ ਆਪਦੇ ਨਾਂ ਲਵਾਏ? ਬੋਲੋ ਦੋਸਤੋ, ਮੇਰੇ ਵੀਰੋ, ਹੱਥ ਖੜੇ ਕਰਕੇ ਦੱਸਿਓ, ਇਹ ਠੱਗੀ ਮਾਰੀ ਹੈ ਕਿ ਕੀ ਕੀਤਾ ਹੈ? ਠੱਗੀ ਮਾਰੀ ਹੈ। ਇਸ ਠੱਗੀ ਦਾ ਜੁਰਮਾਨਾ ਉਸ ਅਫਸਰਾਂ ਨੂੰ ਔਰ ਜਿਸ ਬੰਦੇ ਨੇ 420 ਕੀਤੀ ਹੈ, ਉਸ ਬੰਦੇ ਤੇ FIR ਦਰਜ ਬਣਦੀ ਹੈ।
ਇਸ ਵਕਤ ਆਪਾਂ ਬਿਜਲੀ ਦਫ਼ਤਰ ਦੇ ਐਸਡੀਓ ਦਫ਼ਤਰ ਦੇ ਵਿੱਚ ਮੌਜੂਦ ਆ। ਐਸਡੀਓ ਸਾਹਿਬ ਇੱਥੇ ਮੌਜੂਦ ਨਹੀਂ ਗੇ, ਉਹਨਾਂ ਦਾ ਵਰਸ਼ਨ ਆਪਾਂ ਲੈ ਕੇ ਉਹਨਾਂ ਦਾ ਪੱਖ ਲਾਉਣਾ ਸੀ। ਔਰ ਇੱਧਰ ਇਹ ਅਧਿਕਾਰੀ ਸਾਹਿਬ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਅੱਜ ਜਿਹੜੀਆਂ ਕਿਸਾਨ ਜਥੇਬੰਦੀਆਂ ਐਡਾ ਵੱਡਾ ਮਸਲਾ ਲੈ ਕੇ ਇੱਥੇ ਬੈਠੀਆਂ ਹੋਈਆਂ, ਦਫ਼ਤਰ ਦਾ ਘਿਰਾਓ ਕਰਕੇ, ਧਰਨਾ ਲਾ ਕੇ, ਇਸ ਮਸਲੇ ਦੇ ਉੱਪਰ ਤੁਹਾਡਾ ਕੀ ਪੱਖ ਹੈ ਮਹਿਕਮੇ ਦਾ?
ਇਹ ਕੇਸ ਐਸਡੀਓ ਸਿਟੀ ਨਾਲ ਲਿੰਕ ਹੈ। ਜਦੋਂ ਹੀ ਉਹ ਆ ਗਏ, ਉਹਦਾ ਕੇਸ ਵਾਚ ਕੇ ਇਹਦੇ ਸੰਬੰਧੀ ਜੋ ਵੀ ਮਸਲਾ ਹੋਇਆ, ਉਹ ਦੱਸ ਦਿੱਤਾ ਜਾਵੇਗਾ।
ਅੱਛਾ।
ਹਾਂਜੀ।
ਮਤਲਬ ਐਸਡੀਓ ਸਾਹਿਬ ਇਸ ਵਕਤ ਇੱਥੇ ਮੌਜੂਦ ਨਹੀਂ ਗੇ?
ਉਹ ਫੀਲਡ 'ਚ ਨੇ।
ਅੱਛਾ।
ਹਾਂਜੀ।
ਅੱਛਾ, ਉਹ ਸਾਡਾ ਵੀ ਫੋਨ ਨਹੀਂ ਚੁੱਕ ਰਹੇ ਐਸਡੀਓ ਸਾਹਿਬ।
ਇਹਦੇ ਬਾਰੇ ਮੈਂ ਨਹੀਂ ਦੱਸ ਸਕਦਾ ਕਿ ਕੰਮ 'ਚ ਗਏ ਨੇ, ਬਿਜੀ ਨੇ, ਕਿਵੇਂ ਜੀ।
ਅੱਛਾ।
ਹਾਂਜੀ।
ਠੀਕ ਹੈ, ਮਤਲਬ ਤੁਹਾਡੇ ਧਿਆਨ 'ਚ ਨਹੀਂ ਹੈ ਜੋ ਇਹ ਕੇਸ ਹੈ?
ਇਹ ਕੇਸ ਮੈਨੂੰ ਕੋਈ ਨੋਰਮਲੀ ਪਤਾ ਜੀ, ਬਾਕੀ ਮੈਨੂੰ ਪੂਰਾ ਧਿਆਨ ਨਹੀਂ ਹੈਗਾ ਵੀ ਇਹ ਕੇਸ ਕੀ ਹੈ।
ਅੱਛਾ। ਜਿਹੜਾ ਸੰਬੰਧਿਤ ਕਨੈਕਸ਼ਨ ਵਾਲਾ ਇਲਾਕਾ ਹੈ, ਉਸ ਏਰੀਏ ਦੇ ਐਸਡੀਓ ਦਫ਼ਤਰ ਦੇ ਵਿੱਚ ਇਸ ਟਾਈਮ ਹਾਜ਼ਰ ਨਹੀਂ। ਅਸੀਂ ਉਹਨਾਂ ਨੂੰ ਫੋਨ ਕੀਤੇ ਨੇ, ਉਹਨਾਂ ਨੇ ਫੋਨ ਚੱਕੇ ਨਹੀਂ। ਸਾਡੇ ਸਾਹਮਣੇ ਦਫ਼ਤਰ ਦੇ ਹੋਰ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਫੋਨ ਕੀਤੇ ਨੇ ਐਸਡੀਓ ਸਾਹਿਬ ਨੂੰ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ।